ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਬਈ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ, ਬਾਬੇ ਦੀ ਕਿਰਪਾ।
ਕਿਵੇਂ ਚੱਲਦਾ ਬਾਈ ਕੰਮ ਕਾਰ? ਤੇ ਅੱਜ ਫਿਰ ਇੱਕ ਵੈੜ ਲੈ ਕੇ ਆਏ, ਜਰਸੀ ਆ, ਤੋਹਫਾ ਹੈ ਗਰਮੀਆਂ ਦਾ।
ਹਾਂ ਬਾਈ। ਹਾਂ ਹਾਂ, ਚੌਗੀ ਆ ਮੂੰਹੋਂ ਹਜੇ।
ਠੀਕ ਆ, ਮੂੰਹੋਂ ਚੌਗੀ ਆ ਬਾਈ।
ਹਾਂ
ਨਾਮ ਤੇ ਐਡਰੈਸ ਬੋਲ ਦੋ ਆਪਣਾ।
ਨਾ ਬਾਈ, ਸੁਭਾਸ਼ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ।
ਹੂੰ
ਮੋਬਾਈਲ ਨੰਬਰ ਇਕਿਆਸੀ ਨੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸੁਬਾਹ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ?
ਦੂਜਾ ਸੂਆ ਸੂਈ ਆ ਬਾਈ, ਹਜੇ ਘੰਟਾ ਕੀ ਹੋਇਆ ਤੇ ਬੱਚਾ ਦੇਤਾ ਇਹਨੇ।
ਹੂੰ
ਠੰਡੀ ਸੀ।
ਬੱਚਾ ਕਰਮ ਵਾਲੀ ਨੇ ਬੱਸਾ ਦੇਤਾ। ਬਾਕੀ ਆਪਾਂ ਬਾਈ ਨਾੜੂਆ ਵੀ ਚੈੱਕ ਕਰਾਣਾ ਨਾਲ ਆ ਨਹੀਂ ਬਾਈ?
ਹਾਂ ਹਾਂ, ਜਮਾ ਗਿੱਲਾ ਨਾੜੂ ਇਹਦਾ।
ਆ ਲੈ ਜਮਾ ਗਿੱਲਾ ਨਾੜੂਆ ਬਾਈ, ਕੱਚਾ ਬੱਚਾ ਕਰਮ ਵਾਲੀ ਨੇ ਬੱਸਾ ਦੇਤਾ, ਐਚ ਐਫ ਦਾ ਦੇਤਾ ਹਨਾ।
ਹਾਂ ਹਾਂ।
ਤੇ ਸੁਭਾਸ਼ ਬੋਲਾ ਫਿਰ ਕੱਢਿਆ ਬਾਈ?
ਨਹੀਂ ਬਾਈ, ਐਵੇਂ ਕਹੀਏ ਇਕੱਲਾ ਬੱਚੇ ਨੂੰ ਚੰਗਾਇਆ ਤੇ ਹਜੇ ਕੱਢਿਆ ਨੀਗਾ, ਕਿਉਂਕਿ ਜੇਰ ਜਦੋਂ ਪੈ ਗਈ ਫਿਰ ਕੱਢ ਉਹ ਕਰ ਦਾਂਗੇ।
ਹੂੰ ਠੀਕ ਆ।
ਹਾਂ ਬਾਈ, ਮਾਲਕਾਂ ਨੇ ਵੀਹ ਕਿਲੋ ਦੱਸਿਆ ਬਾਈ ਪਹਿਲਾਂ ਦਾ।
ਤੇ ਕੁਛ ਰਿਕਾਰਡ ਦਾ ਪਤਾ ਕੀ ਰਿਕਾਰਡ ਸੀ ਬਾਈ? ਠੀਕ ਆ।
ਹਾਂ, ਚੌਵੀ ਪੱਚੀ ਕਿਲੋ ਦੁੱਧ ਪਾਊਗੀ ਬੜੇ ਆਰਾਮ ਨਾਲ।
ਤੇ ਐਤਕੀ ਕਿੰਨਾ ਕੁ ਦੇ ਦੂ? ਠੀਕ ਆ। ਬਾਕੀ ਆਪਾਂ ਬਰੀਡ ਬਾਈ ਚੈੱਕ ਕਰਾਣਾ, ਫੇਰ ਚੈੱਕ ਕਰੋ, ਕਿਆ ਬਾਤ ਆ।
ਹਾਂ
ਮੈਂ ਕਹਿਣਾ ਇੰਨਾ ਸ਼ੌਕੀਨ ਪਸ਼ੂ ਨਹੀਂ ਮਿਲਦਾ ਹਨਾ, ਮੁਸ਼ਕਲ ਹੁੰਦਾ ਹੈਗਾ।
ਹਾਂ,
ਬਰੀਡ ਚੈੱਕ ਕਰੋ ਬਾਈ ਲੇਵੇ ਦੀ ਆਪਾਂ ਫੇਰ।
ਠੰਡੀ ਸੀਲ ਤਾਂ ਕਾਹਨੂੰ ਆਂਤੀ ਨਹੀਂ ਉਹ।
ਠੀਕ ਆ, ਠੰਡੀ ਸੀਲ ਬਾਈ ਫੁੱਲ ਆ।
ਹੂੰ ਹਾਂ ਲੈ।
ਬਾਕੀ ਗਰਮੀਆਂ ਦਾ ਤੋਹਫਾ ਹੈ ਮੰਨ ਲੈ। ਚਵਾਈ ਚੈੱਕ ਕਰੋ ਬਾਈ, ਗੰਨੇ ਵਰਗੀ ਚਵਾਈ ਆ।
ਹਾਂ
ਮੈਂ ਕਹਿਣਾ ਬਾਈ ਚਵਾਈ ਦਾ ਕੋਈ ਅੰਤ ਹੀ ਹੈ ਨਹੀਂ ਯਾਰ ਹਨਾ।
ਨਾ ਨਾ ਨਾ।
ਹੂੰ ਲੈ ਬਾਈ ਮਗਰ ਲਸਣਾਂ ਦੀ ਵੀ ਚੈੱਕ ਕਰਾਣੇ, ਕਿਆ ਬਾਤ ਆ ਯਾਰ। ਗੰਨੇ ਵਾਂਗੂ ਵਰਦੀ ਆ ਬਾਈ, ਮੈਂ ਕਹਿਣਾ ਗੁੱਤੀਆਂ ਪੱਟਣ ਵਾਲਾ ਕੰਮ ਹੀ ਆ ਯਾਰ ਹਨਾ।
ਹਾਂ ਇਹ ਤਾਂ ਲੈ, ਇਹ ਤਾਂ ਜਦੋਂ ਜੇਰ ਜੂਰ ਪੈ ਗਈ ਨਾ ਬੈਠਦੇ ਹੋਰ ਪੰਜ ਨੇ।
ਕਿਆ ਬਾਤ ਆ ਬਾਈ। ਹੂੰ ਕੁਛ ਹੋਰ ਹੀ ਬਣ ਜਾਣਾ। ਬਾਕੀ ਲੇਵੇ ਦੀ ਸਫਾਈ ਬਹੁਤ ਆ ਬਾਈ ਹਨਾ।
ਹਾਂ, ਆਪਾਂ ਕੋਈ ਨਵਾਈ ਧਵਾਈ ਨਹੀਂ, ਡੰਗਰ ਤਾਜ਼ਾ ਸੂਆ ਹਨਾ।
ਹੂੰ ਬਾਕੀ ਥਣ ਚੈੱਕ ਕਰੋ ਬਾਈ, ਕਿਆ ਬਾਤ ਆ। ਲੈ ਗੁਲਾਬੀ ਗੁਲਾਬੀ ਥਣ ਲਗਾ ਵਾ, ਪੂਰੀ ਬਿੱਥੀ ਦਾ ਥਣ ਲਗਾ।
ਹੂੰ, ਗੁਲਾਬੀ ਥਾਣਾ। ਹੂੰ
ਮੈਂ ਕਹਿਣਾ ਚੰਤੀ ਲਾ ਕੇ ਜਿਵੇਂ ਲਾਏ ਹੁੰਦੇ ਨਾ, ਐ ਆ ਥਣ ਵੀ।
ਹੂੰ
ਖੋਲ ਦੇ ਭਰਾ, ਤੋਰ ਦੇ ਖੋਲ ਕੇ। ਬਾਕੀ ਬਾਈ ਲੜ ਤੁਰਿਆ ਵਾ, ਜੇਰ ਤਿਆਰੀ ਚ ਚੱਲੀ ਜਾਂਦੀ ਹੈ ਹਨਾ ਬਾਈ।
ਹਾਂ ਹਾਂ,
ਡਿੱਗ ਪੂਗੀ ਥੋੜੇ ਟਾਈਮ ਤੱਕ। ਕੱਦ ਬਾਈ ਬਰੀਡ ਚੈੱਕ ਕਰੋ, ਕਿਆ ਬਾਤ ਆ। ਸ਼ਾਈਨਿੰਗ ਸੂਟ।
ਪੂਰੇ ਵੱਡੇ ਕੱਦ ਕਾਠ ਦੇ ਆ, ਕੋਈ ਛੋਟੀ ਦਾ ਅੰਦਾਜ਼ਾ ਨਾ ਲਾਵੇ ਹਨਾ।
ਹੂੰ ਕੋਈ ਬਾਈ ਇਹ ਨਾ ਸਮਝੋ ਵੀ ਛੋਟੀ ਆ ਗਈ ਹਨਾ, ਫੁੱਲ ਬਰੀਡ ਆ ਤੇ ਫੁੱਲ ਕੱਦ ਆ, ਫੁੱਲ ਭਲੀ ਵੀ ਆ। ਸੂਆ ਤਾਂ ਕਰਮ ਵਾਲੇ ਨੇ ਮੰਨਿਆ ਹੀ ਨਹੀਂ ਜਮਾ।
ਹੂੰ
ਤੋਰ ਦੇ ਸੁਭਾਸ਼ ਇੱਧਰ ਨੂੰ ਬਾਈ। ਬਾਕੀ ਐਂ ਵੀ ਰੰਗ ਰੂਪ ਦੀ ਜੇ ਗੱਲ ਕਰੀਏ ਨਾ, ਫੁੱਲ ਬਰੀਡ ਆ, ਬੱਚੇ ਬੱਚੇ ਬਹੁਤ ਚੰਗੇ ਪਾਉਂਦੀ ਆ। ਹੁਣ ਬੱਚਾ ਵੀ ਬਹੁਤ ਚੰਗਾ ਹੀ ਦਿੱਤਾ ਕਿ ਨਹੀਂ ਬਾਈ?
ਹੂੰ
ਤੇ ਸੁਭਾਸ਼, ਕੀ ਮੁੱਲ ਰਹੂ ਬਾਈ ਦੇਣ ਲੈਣੇ ਦਾ?
ਬਈ ਮੁੱਲ ਕਰਨ ਨੂੰ ਤਾਂ ਇੱਕ ਪੰਜ ਦਸ ਜਿੰਨਾ ਮਰਜ਼ੀ ਕਰ ਲੈ ਹਨਾ, ਲੈਣ ਦੇਣ ਪਚਾਨਵੇਂ ਹਜ਼ਾਰ ਦੀ ਬੈਠ ਦਊਂਗਾ।
ਹੂੰ ਠੀਕ ਆ, ਜਮਾ ਬਾਈ ਨੇ ਬਾਈ।
ਹਾਂ, ਬਸ ਛੋੜ ਹੀ ਹੋਊਗੀ, ਐਵੇਂ ਬਾਹਲੇ ਭਕਾਈ ਵਾਲਾ ਭਲਾ ਦੀ ਕੋਈ ਨਾ ਫੋਨ ਲਾਵੇ, ਕਿਉਂਕਿ ਤੈਨੂੰ ਵੀ ਪਤਾ ਮਾਲ ਮਿਲਦਾ ਬਹੁਤ ਘੱਟ ਆ ਹਨਾ, ਪਰ ਜਿਹੜਾ ਜਾਨਵਰ ਹੈਗਾ ਸਿਰੇ ਦੀ ਆ, ਐ ਨਹੀਂ ਕੋਈ ਗੱਲ।
ਹੂੰ ਕਿਆ ਬਾਤ ਆ ਬਾਈ। ਬਾਕੀ ਆ ਲੰਮੀ ਲੰਮੀ ਆ, ਇੱਕ ਹੋਰ ਚੀਜ਼ ਆ। ਬਾਕੀ ਸਟ੍ਰੇਟ ਦੇਖੋ, ਬਾਡੀ ਦੇਖੋ, ਜਮਾ ਇੱਕੋ ਜੀ ਆ ਗਈ, ਪੱਧਰ ਪੁੱਧਰ ਨਾ ਬੱਸੀ ਜੇ ਗੱਲ ਕਰੀਏ ਬਾਈ ਫੁੱਲ ਆ ਗਈ। ਬਾਕੀ ਲੈ ਫੇਸ ਚੈੱਕ ਕਰੋ, ਐ ਨਹੀਂ ਹੈਗਾ ਸੋਹਣੀ ਲੱਗੂ ਹਨਾ ਬਾਈ, ਚੀਜ਼ ਆ ਕੁਛ।
ਬਈ ਹੁਣ ਹਰੇਕ ਆਪਾਂ ਬਾਹਲੀ ਸਲਾਈ ਜਾਈਏ ਹਨਾ, ਉਹਦਾ ਕੋਈ ਫਾਇਦਾ ਨਹੀਂ।
ਹੂੰ
ਹਰੇਕ ਅੱਜ ਕੱਲ ਸਿਆਣਾ।
ਸਿਆਣਾ ਗਾ, ਅਗਲੇ ਨੇ ਬਰੀਡ ਬਾਈ ਆਪੀ ਚੈੱਕ ਕਰ ਲੈਣੀ ਆ ਵੀ ਕੀ ਚੀਜ਼ ਆ ਹਨਾ।
ਹੂੰ ਹਾਂ,
ਬਾਕੀ ਬਾਈ ਨੇ ਬਾਈ ਮੁੱਲ ਵੀ ਜਮਾ।
ਧਾਰਾਂ ਵੀ ਮਾਰਤੀਆਂ ਆਪਾਂ, ਠੰਡੀ ਸੀਲ ਤਾਂ ਉਹੋ ਜਿਹਾ ਕੋਈ ਚੱਕਰ ਹੀ ਨਹੀਂ, ਉਹ ਤਾਂ ਕੋਈ ਟੈਨਸ਼ਨ ਵੀ ਨਾ ਮੰਨੇ ਕੋਈ।
ਹੂੰ ਮੈਂ ਕਹਿਣਾ ਕਿਆ ਬਾਤ ਆ ਬਾਈ, ਚਾਹੇ ਦੋ ਵਾਰੀ ਬਹਿ ਜਾ ਚਾਹੇ ਤਿੰਨ ਵਾਰੀ ਬਹਿ ਜਾ, ਕਰਮਾਂ ਨੂੰ ਕੋਈ ਚੱਕਰ ਨਹੀਂ।
ਹਾਂ
ਠੰਡੀ ਸੀਲ ਚੈੱਕ ਕਰੋ, ਕਿਆ ਬਾਤ ਆ, ਫੁੱਲ ਠੰਡੀ ਸੀਲ ਆ ਕਰਮਾਂ।
ਹੂੰ ਲੈ
ਲੈ ਲੇਵਾ ਚੈੱਕ ਕਰੋ, ਹਜੇ ਤਾਂ ਬਾਈ ਜੇਰ ਪੈਣੀ ਆ, ਜਦੋਂ ਜੇਰ ਪੈ ਗਈ ਮੈਂ ਕਹਿਣਾ ਉਹ ਤਾਂ ਕੁਛ ਨਾ ਕੁਛ ਹੋਰ ਬਣੂਗੀ ਹਨਾ। ਲੈ ਚੈੱਕ ਕਰੋ ਬਾਈ, ਕਿਆ ਬਾਤ ਆ। ਹੀਟਿੰਗ ਫੂਟਿੰਗ ਨਾ ਫੁੱਲ ਕਮਾਲ ਦੀ ਆ। ਬਾਕੀ ਖੁੱਚਾਂ ਤੋਂ ਤਾਂ ਜਿਹਨੂੰ ਆਪਾਂ ਕਹਿ ਦਈਏ ਫਿਕਸ ਹਵਾ ਨਾ ਰੱਖੂਗੀ ਕਰਮ।
ਹਾਂ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।